Hoshiarpur ਵਿਖੇ ਸਾਈਬਰ ਕ੍ਰਾਈਮ ਦੇ ਨਵੇਂ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਦੇ ਉੱਤੇ SSP Hoshiarpur Surinder Lamba ਵੱਲੋਂ ਮੀਡੀਆ ਨੂੰ ਦਿੱਤੀ ਗਈ ਜਾਣਕਾਰੀ।
ਹੁਸ਼ਿਆਰਪੁਰ ਦੇ ਲੋਕਾਂ ਨੂੰ ਇੱਕ ਡੈਡੀਕੇਟਿਡ ਸਾਈਬਰ ਪੁਲਿਸ ਸਟੇਸ਼ਨ ਸਮਰਪਿਤ ਕੀਤਾ ਗਿਆ ਹੈਗਾ। ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੀ ਡਾਇਰੈਕਸ਼ਨਸ ਤੇ ਏਡੀਜੀਪੀ ਸਾਈਬਰ ਕ੍ਰਾਈਮ ਤੇ ਡੀਆਈਜੀ ਜਲੰਧਰ ਰੇਂਜ ਦੀ ਡਾਇਰੈਕਸ਼ਨ ਤੇ ਜਿਹੜਾ ਹੈਗਾ ਹੁਸ਼ਿਆਰਪੁਰ ਵਿੱਚ ਅਸੀਂ ਇੱਕ dedicated cyber police station establish ਕੀਤਾ ਹੈਗਾ। ਤੇ ਮਾਨਯੋਗ ਸੀਐਮ ਸਾਹਿਬ ਵੱਲੋਂ, ਸਰਕਾਰ ਵੱਲੋਂ ਰੀਸੈਂਟਲੀ ਜਿਹੜੇ ਹੈਗੇ ਪੰਜਾਬ ਦੇ ਹਰ ਜ਼ਿਲ੍ਹੇ 'ਚ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਨੂੰ ਐਸਟੈਬਲਿਸ਼ ਕਰਨ ਦਾ ਨੋਟੀਫਿਕੇਸ਼ਨ ਸਰਕਾਰ ਵੱਲੋਂ ਕੀਤਾ ਗਿਆ ਸੀਗਾ। ਤੇ ਉਸੀ ਲੜੀ ਵਿੱਚ ਜਿਹੜਾ ਹੈਗਾ ਉਹ ਸਾਡਾ ਪਹਿਲਾਂ ਸਾਈਬਰ ਕ੍ਰਾਈਮ ਸੈੱਲ ਚੱਲਦਾ ਸੀਗਾ, ਉਹਨੂੰ as a police station establish ਕਰਦੇ ਹੋਏ ਜਿਹੜਾ ਹੈਗਾ ਇੱਥੇ ਆਪਣੇ ਪੁਲਿਸ ਲਾਈਨ ਦੇ ਨਾਲ ਜਿਹੜੀ ਬਿਲਡਿੰਗ ਹੈਗੀ, ਇਹਦੇ ਵਿੱਚ ਪ੍ਰੋਪਰ ਐਸਟੈਬਲਿਸ਼ ਕੀਤਾ ਹੈਗਾ। ਇੱਥੋਂ ਇਨਫਾਰਮਲੀ ਪਹਿਲਾਂ ਅਸੀਂ ਚਲਾ ਰਹੇ ਸੀਗੇ, ਅੱਜ ਤੋਂ ਫਾਰਮਲੀ ਇੱਥੇ ਐਸਐਚਓ ਜਿਹੜੇ ਹੈਗੇ ਸਾਈਬਰ ਕ੍ਰਾਈਮ ਵੀ ਉੱਦਾਂ ਬਾਈ ਡਿਫਾਲਟ ਜਿਹੜੇ ਹੈਗੇ ਸਾਡੇ ਡੀਐਸਪੀ ਐਨਡੀਪੀਐਸ ਹੁੰਦੇ ਹੈਗੇ, ਉਹਨਾਂ ਦੇ ਨਾਲ ਜਿਹੜੇ ਐਸਐਚਓ ਅਸੀਂ ਇੰਸਪੈਕਟਰ ਰੈਂਕ ਦੇ ਆਫੀਸਰਸ ਇੱਥੇ ਲਾਵਾਂਗੇ। ਤੇ ਉਸ ਦੇ ਨਾਲ ਜਿਹੜਾ ਹੈਗਾ ਸਾਈਬਰ ਕ੍ਰਾਈਮ ਸੈੱਲ ਦਾ ਜਿਹੜੇ ਸਟਾਫ ਸੀਗਾ, ਉਹਨੂੰ ਹੁਣ ਸਾਈਬਰ ਪੁਲਿਸ ਸਟੇਸ਼ਨ ਦੇ ਸਟਾਫ ਵਜੋਂ ਜਾਣਿਆ ਜਾਏਗਾ। ਤੇ ਇਹਦੇ ਪੁਲਿਸ ਸਟੇਸ਼ਨ ਦੇ ਐਸਟੈਬਲਿਸ਼ ਹੋਣ ਦੇ ਨਾਲ ਜਿਹੜੇ ਸਾਈਬਰ ਕ੍ਰਾਈਮ ਜਾਂ IT related ਜਿਹੜੇ ਮੁਕੱਦਮੇ ਹੈਗੇ, ਉਹ ਇਸ ਪੁਲਿਸ ਸਟੇਸ਼ਨ 'ਚ ਡੈਡੀਕੇਟਿਡਲੀ ਦਰਜ ਹੋਣਗੇ। ਉਹਨਾਂ ਦੀ ਇਨਵੈਸਟੀਗੇਸ਼ਨ ਵੀ ਜਿਹੜੀ ਹੈਗੀ, ਉਹਦੇ ਵਾਸਤੇ ਜਿਹੜੀ ਮਹਾਰਤ, ਟੈਕਨੀਕਲ ਮਹਾਰਤ ਚਾਹੀਦੀ ਤੇ ਸਾਰਾ ਡਿਜੀਟਲ ਇਨਵੈਸਟੀਗੇਟ ਕਰਨਾ ਹੁੰਦਾ, ਹੋਰ ਸਾਰੀ ਚੀਜ਼ਾਂ ਹੈਗੀਆਂ, ਉਹ ਵੀ ਇੱਥੇ ਹੀ ਕੀਤੀਆਂ ਜਾਣਗੀਆਂ, ਸੋ that ਕਿ ਉਹ ਜਿਹੜਾ ਸਾਈਬਰ ਕ੍ਰਾਈਮ ਤੋਂ ਰਿਲੇਟਡ ਕੇਸਿਸ ਹੈਗੇ, ਉਹਨਾਂ ਨੂੰ ਪ੍ਰੋਪਰ ਇਨਵੈਸਟੀਗੇਟ ਕਰਕੇ ਤੇ ਜਿਹੜੇ ਵਿਕਟਿਮਸ ਹੈਗੇ ਉਹਨਾਂ ਨੂੰ ਜਲਦ ਨਿਆਂ ਦਿਲਾਇਆ ਜਾ ਸਕੇ ਤੇ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਛੇਤੀ ਤੋਂ ਛੇਤੀ ਫੜ ਕੇ ਕਾਨੂੰਨ ਦੇ ਅਨੁਸਾਰ ਉਹਨਾਂ ਨੂੰ ਸਜ਼ਾ ਦਿਲਾਈ ਜਾ ਸਕੇ।
ਕੀ ਸਰ, ਇਹਦਾ ਕੋਈ ਟਾਈਮਿੰਗ ਵਗੈਰਾ ਵੀ ਰੱਖੀ ਗਈ ਹੈ ਜਾਂ?
ਨਹੀਂ, ਜਿੱਦਾਂ ਬਾਕੀ ਪੁਲਿਸ ਸਟੇਸ਼ਨ ਹੈਗੇ, ਸੇਮ ਪੁਲਿਸ ਸਟੇਸ਼ਨ ਆਪਣਾ ਹੈਗਾ। ਇਹਦੀ ਪੁਲਿਸ ਸਟੇਸ਼ਨ ਦੀ ਕੋਈ ਟਾਈਮਿੰਗ ਨਹੀਂ, 24 ਘੰਟੇ ਤੁਹਾਡੀ ਸੇਵਾ ਵਿੱਚ ਹਾਜ਼ਰ ਹੈਗੇ। ਤੇ ਇੱਥੇ ਸਾਡੇ ਰਾਤ ਦਿਨ ਜਿਹੜਾ ਹੈਗਾ, ਮੈਂ ਤੁਹਾਡੇ ਰਾਹੀਂ ਦੱਸਣਾ ਚਾਹੂੰਗਾ ਕਿ ਕਦੇ ਵੀ ਕੋਈ ਬੰਦਾ ਕਿਸੇ ਕੋਈ ਸਾਈਬਰ ਕ੍ਰਾਈਮ ਤੋਂ ਰਿਲੇਟਡ ਕੰਪਲੇਂਟ ਹੁੰਦੀ ਹੈਗੀ, ਉਹ 24/7 ਜਦੋਂ ਮਰਜ਼ੀ ਇੱਥੇ ਇਮੀਡੀਏਟਲੀ ਆ ਕੇ ਆਪਣੇ ਹੁਸ਼ਿਆਰਪੁਰ ਪੁਲਿਸ ਲਾਈਨ ਦੇ ਨਾਲ ਜਿਹੜੀ ਹੈਗੀ ਆ ਬਿਲਡਿੰਗ ਹੈਗੀ, ਤੇ ਇੱਥੇ ਆ ਕੇ ਆਪਣੀ ਕੰਪਲੇਂਟ ਰਿਪੋਰਟ ਕਰਾ ਸਕਦਾ ਹੈਗਾ ਤੇ ਸਾਡਾ ਸਟਾਫ 24 ਘੰਟੇ ਇੱਥੇ ਹਾਜ਼ਰ ਰਹਿੰਦਾ ਹੈਗਾ।
ਸਰ, ਇਹ ਜ਼ਿਲ੍ਹੇ ਦਾ ਪਹਿਲਾ ਥਾਣਾ ਹੈਗਾ ਪੰਜਾਬ 'ਚ, ਇਸ ਤਰ੍ਹਾਂ ਦੇ ਥਾਣੇ ਕਿੰਨੇ ਹੈਗੇ?
ਨਹੀਂ, ਰੀਸੈਂਟਲੀ ਜਿਹੜਾ ਹੈਗਾ ਪੰਜਾਬ ਸਰਕਾਰ ਵੱਲੋਂ ਨੋਟੀਫਿਕੇਸ਼ਨ ਕੀਤਾ ਗਿਆ ਸੀਗਾ, ਹਰ ਜ਼ਿਲ੍ਹੇ 'ਚ ਹੀ ਮੋਸਟਲੀ ਇੱਕ ਪੁਲਿਸ ਸਟੇਸ਼ਨ ਦਿੱਤਾ ਗਿਆ ਹੈਗਾ ਤੇ ਸਾਰੇ ਜ਼ਿਲ੍ਹਿਆਂ 'ਚ ਪੁਲਿਸ ਸਟੇਸ਼ਨ ਐਸਟੈਬਲਿਸ਼ ਕੀਤੇ ਜਾ ਰਹੇ ਹਨ ਤੇ ਜਿੱਦਾਂ ਡੈਡੀਕੇਟਿਡ ਬਿਲਡਿੰਗਸ ਜਿਹੜੀ ਹੈਗੀ ਮੁਹੱਈਆ ਕਰਾਈ ਜਾ ਰਹੀ ਹੈਗੀਆਂ। ਤੇ ਹੁਸ਼ਿਆਰਪੁਰ 'ਚ ਮੈਂ ਸਮਝਦਾ ਕਿ ਬਾਕੀ ਸਾਰਿਆਂ ਤੋਂ ਜ਼ਿਆਦਾ ਆਪਣੇ ਕੋਲੇ ਬਿਲਡਿੰਗ ਇਨਫਰਾਸਟ੍ਰਕਚਰ ਤੇ ਸਪੇਸ ਅਵੇਲੇਬਲ ਹੈਗਾ dedicated cyber crime police station ਵਾਸਤੇ।
ਸਰ, ਜਿੱਦਾਂ ਕਿ ਕੰਪਲੇਂਟ ਲਿਖਾਉਣ ਲਈ ਸਾਂਝ ਕੇਂਦਰ ਬਣਾਏ ਹੋਏ ਨੇ, ਉੱਥੇ ਹੀ ਬੰਦੇ ਨੂੰ ਘੁਮਾਇਆ ਜਾਂਦਾ ਕਿ ਪਹਿਲਾਂ ਐਪਲੀਕੇਸ਼ਨ ਦਿਓ, ਆਧਾਰ ਕਾਰਡ, ਐਫੀਡੇਵਿਟ ਲੈ ਕੇ ਆਓ। ਕੀ ਇਦਾਂ ਦਾ ਇੱਥੇ ਵੀ ਕੁਝ ਕੀਤਾ ਜਾਵੇਗਾ ਕਿ ਨਹੀਂ ਸਿੰਪਲੀ?
ਨਹੀਂ, ਨਹੀਂ, ਜਿੱਦਾਂ ਕੰਪਲੇਂਟ ਵਾਸਤੇ ਸਾਂਝ ਕੇਂਦਰ ਦੀ ਗੱਲ ਤੁਸੀਂ ਕਹਿ ਰਹੇ ਹੋ, ਉਹ ਸਮਝ ਨਹੀਂ ਲੱਗੀ ਮੇਰੇ ਕੋਲ।
ਸਰ, ਜਿੱਦਾਂ ਕਿ ਡਾਕੂਮੈਂਟ ਗਵਾ ਜਾਂਦਾ ਜਾਂ ATM ਵਗੈਰਾ ਗਵਾ ਜਾਂਦਾ। ਹਾਂਜੀ। ਪਹਿਲਾਂ ਸਾਂਝ ਕੇਂਦਰ ਜਾਂਦਾ ਸੀਗਾ ਕਿ ਮੇਰਾ ਪਰਸ ਗੁੰਮ ਹੋ ਗਿਆ। ਹਾਂਜੀ, ਹਾਂਜੀ। ਉਹਨੂੰ ਫਿਰ ਵੀ ਘੁਮਾਇਆ ਜਾਂਦਾ ਸੀ, ਐਫੀਡੇਵਿਟ ਲੈ ਕੇ ਆਓ, ਸਟਾਂਪ ਵਗੈਰਾ।
ਨਹੀਂ, ਘੁਮਾਇਆ ਨਹੀਂ ਜਾਂਦਾ। ਜਿਹੜੀ ਬੇਸਿਕ ਰਿਕੁਆਇਰਮੈਂਟ ਹੈਗੀ ਕਿਸੇ ਵੀ ਡਾਕੂਮੈਂਟ ਤੋਂ ਰਿਲੇਟਡ, ਜਿੱਦਾਂ ਮੰਨ ਲਓ ਤੁਸੀਂ ਕਹੋਗੇ ਜੀ ਮੇਰਾ ਪਾਸਪੋਰਟ ਖੋ ਗਿਆ, ਤੇ ਪਾਸਪੋਰਟ ਖੋਣ ਦਾ ਤੁਸੀਂ ਕੋਈ ਪ੍ਰੂਫ ਉੱਥੇ ਦੇਵੋਗੇ ਕਿ ਜੀ ਮੇਰਾ ਆਹ ਪਾਸਪੋਰਟ ਸੀਗਾ, ਉਹਦਾ ਡਾਕੂਮੈਂਟ ਹੈਗਾ ਤੇ ਆਹ ਮੇਰਾ ਪਾਸਪੋਰਟ ਖੋ ਗਿਆ ਹੈਗਾ, ਤੇ ਉਹਦੀ ਐਂਟਰੀ ਹੋ ਜਾਏਗੀ। ਉਸ ਤੋਂ ਇਲਾਵਾ ਜਿਹੜਾ ਸਾਂਝ ਕੇਂਦਰ ਦੀ ਜੇਕਰ ਆਪਾਂ ਗੱਲ ਕਰੀਏ, ਉਸ ਤੋਂ ਇਲਾਵਾ ਮੈਂ ਤੁਹਾਨੂੰ ਇੱਕ ਚੀਜ਼ ਹੋਰ ਤੁਹਾਡੇ ਵਾਸਤੇ ਨਵੀਂ ਹੋਏਗੀ ਮੈਨੂੰ ਲੱਗਦਾ, ਤੁਸੀਂ ਖੁਦ ਵੀ ਜਿਹੜੀ ਹੈਗੀ ਆਪਣੀ ਮਿਸਿੰਗ ਰਿਪੋਰਟ ਸਾਂਝ ਕੇਂਦਰ ਤੇ ਆਨਲਾਈਨ ਪੋਰਟਲ ਤੇ ਜਾ ਕੇ ਰਜਿਸਟਰ ਕਰ ਸਕਦੇ ਹੋ। ਉਹਦੇ ਵਾਸਤੇ ਵੀ ਉਹ ਕੁਝ ਬੇਸਿਕ ਡਾਕੂਮੈਂਟਸ ਤੁਹਾਨੂੰ ਪੁੱਛਦੇ ਹੈਗੇ, ਤੁਹਾਨੂੰ ਸਾਂਝ ਕੇਂਦਰ ਜਾਣ ਦੀ ਵੀ ਲੋੜ ਨਹੀਂ ਹੈਗੀ। ਜੇਕਰ ਸਾਂਝ ਕੇਂਦਰ ਤੁਸੀਂ ਜਾ ਰਹੇ ਹੋ ਤੇ ਉਹ ਇੱਕ ਬੇਸਿਕ ਡਾਕੂਮੈਂਟ, ਤੁਹਾਡੀ ਆਈਡੈਂਟੀਫਿਕੇਸ਼ਨ ਤੇ ਜਿਹੜਾ ਡਾਕੂਮੈਂਟ ਲੋਸਟ ਹੋਇਆ ਜਿਹਦਾ ਉਹਦਾ ਰਿਲੇਵੈਂਟ ਕੋਈ ਡਾਕੂਮੈਂਟ ਹੈਗਾ ਤੇ ਉਹ ਪੁੱਛ ਲੈਂਦੇ ਹੈਗੇ, ਅਦਰਵਾਈਜ਼ ਕੋਈ ਇਦਾਂ ਦੀ ਗੱਲ ਨਹੀਂ ਹੈਗੀ। ਇੱਥੇ ਜਿਹੜਾ ਹੈਗਾ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਤੇ ਜਦੋਂ ਤੁਸੀਂ ਆਓਗੇ, ਸਾਈਬਰ ਰਿਲੇਟਡ ਕੋਈ ਵੀ ਆਫੈਂਸ ਤੁਸੀਂ ਰਿਪੋਰਟ ਕਰਨਾ ਤੇ ਉਹ ਸਾਡਾ ਨੋਡਲ ਪੁਆਇੰਟ ਹੈਗਾ। ਇੱਥੇ 24 ਘੰਟੇ ਸਾਡਾ ਸਟਾਫ ਹਾਜ਼ਰ ਹੈਗਾ। ਜਿਹੜੀ ਵੀ ਤੁਸੀਂ ਕੰਪਲੇਂਟ ਲੈ ਕੇ ਆਓਗੇ, ਉਹ ਕੰਪਲੇਂਟ ਤੁਸੀਂ ਇੱਥੇ ਸਬਮਿਟ ਕਰਾ ਸਕਦੇ ਹੋ, ਪਹਿਲੀ ਚੀਜ਼। ਦੂਜੀ ਚੀਜ਼, ਤੁਹਾਨੂੰ ਧਿਆਨ ਹੋਣਾ ਇੱਕ ਪੀਜੀਡੀ ਸੌਫਟਵੇਅਰ ਸਾਡਾ ਚੱਲਦਾ ਪੰਜਾਬ ਸਰਕਾਰ ਵੱਲੋਂ, ਮਾਨਯੋਗ ਡੀਜੀਪੀ ਸਾਹਿਬ ਦੇ ਡਾਇਰੈਕਸ਼ਨ ਤੇ ਏਡੀਜੀਪੀ ਪੀਏਪੀ ਜਿਹੜੇ ਹੈਗੇ ਫਾਰੂਕੀ ਸਰ, ਉਹਨਾਂ ਦੀ ਨਿਗਰਾਨੀ ਹੇਠ ਇੱਕ ਪੰਜਾਬ ਗ੍ਰੀਵੈਂਸ ਡਿਵੀਜ਼ਨ ਦੇ ਨਾਮ ਤੋਂ, ਪੀਜੀਡੀ ਦੇ ਨਾਮ ਤੋਂ ਪੋਰਟਲ ਚੱਲਦਾ ਹੈਗਾ, ਜਿਹਦੇ ਤੇ ਤੁਸੀਂ ਮੇਰੇ ਦਫ਼ਤਰ ਆਉਣ ਦੀ ਜਾਂ ਥਾਣੇ ਜਾਣ ਦੀ ਲੋੜ ਨਹੀਂ, ਤੁਸੀਂ ਆਨਲਾਈਨ ਆਪਣੀ ਕੰਪਲੇਂਟ ਸਬਮਿਟ ਕਰਵਾ ਸਕਦੇ ਹੋ। ਤੇ ਆਨਲਾਈਨ ਕੰਪਲੇਂਟ ਸਬਮਿਟ ਹੋ ਜਾਏਗੀ, ਉਹ ਕੰਪਲੇਂਟ ਇਮੀਡੀਏਟਲੀ ਜਿਹੜਾ ਹੈਗਾ ਕੰਸਰਨਡ ਆਫਿਸ 'ਚ ਚਲੀ ਜਾਏਗੀ। ਤੇ ਇਸ ਕਰਕੇ ਆਨਲਾਈਨ ਤੇ ਆਫਲਾਈਨ ਦੋਨੋਂ ਆਪਸ਼ਨਸ ਅਵੇਲੇਬਲ ਹੈਗੇ। ਆਨਲਾਈਨ ਸਬਮਿਟ ਕਰਾਣੀ ਤੁਸੀਂ ਕੰਪਲੇਂਟ ਤੇ ਸਾਈਬਰ ਕ੍ਰਾਈਮ ਫਰਾਡ ਤੋਂ ਰਿਲੇਟਡ 1930 ਤੇ ਜਿਹੜਾ ਗਵਰਨਮੈਂਟ ਆਫ ਇੰਡੀਆ ਦਾ ਇੱਕ ਹੈਲਪਲਾਈਨ ਨੰਬਰ ਹੈਗਾ, ਉੱਥੇ ਤੁਸੀਂ ਇਮੀਡੀਏਟਲੀ ਜਿਹੜਾ ਕੋਈ ਸਾਈਬਰ ਕ੍ਰਾਈਮ ਇਨਸੀਡੈਂਟ ਹੋ ਜਾਂਦਾ ਹੈਗਾ, ਰਿਪੋਰਟ ਕਰਾਓ। ਉਸ ਦੇ ਨਾਲ ਇੱਕ ਰਿਟਨ ਕੰਪਲੇਂਟ ਜਾਂ ਤਾਂ ਆਨਲਾਈਨ ਭੇਜ ਦਿਓ ਸਾਨੂੰ, ਜਾਂ ਜਿਹੜਾ ਹੈਗਾ ਇੱਥੇ ਸਾਡੇ ਦਫ਼ਤਰ ਹਾਰਡ ਕਾਪੀ ਦੇ ਨਾਲ ਤੁਸੀਂ ਸਬਮਿਟ ਕਰਾ ਸਕਦੇ ਹੋ। ਤੁਹਾਡੇ ਰਾਹੀਂ ਜਿਹੜੀ ਮੈਂ ਰਿਕੁਐਸਟ ਕਰਨਾ ਚਾਹੂੰਗਾ ਕਿ ਸਾਈਬਰ ਕ੍ਰਾਈਮ ਜਦੋਂ ਹੁੰਦਾ ਹੈਗਾ, ਉਹਨੂੰ ਐਜ ਸੂਨ ਐਜ ਪੋਸੀਬਲ ਸਾਨੂੰ ਰਿਪੋਰਟ ਕੀਤਾ ਜਾਏ, ਸੋ that ਕਿ ਅਸੀਂ ਉਤੋਂ ਵੱਧ ਤੋਂ ਵੱਧ ਉੱਚੇ ਮਦਦ ਕਰਕੇ ਇਨਵੈਸਟੀਗੇਸ਼ਨ ਕਰ ਸਕੀਏ।
ਠੀਕ, thank you.